Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ, ਜੋ ਕਿ ਐਤਵਾਰ ਨੂੰ ਲੋਕ ਚੁਪਹਿਰਾ ਸਾਹਿਬ ਕਰਦੇ ਹਨ। ਚੁਪਹਿਰੇ ਦੀ ਵਿੱਚ ਬਹੁਤ ਜ਼ਿਆਦਾ ਲੋਕ ਹੀ ਵੀ ਮਤਲਬ ਯੋਗਦਾਨ ਦਿੰਦੇ ਹਨ ਕਿ ਅੱਜ ਸੰਡੇ ਹੈ, ਅੱਜ ਅਸੀਂ ਚੁਪਹਿਰਾ ਕਰਨਾ ਹੈ। ਖਾਲਸਾ ਜੀ, ਕਈ ਮੁਰਾਦਾਂ ਬਹੁਤ ਜ਼ਿਆਦਾ ਮੰਗਦੇ ਨੇ, ਕਈ ਆਪਣੇ ਸੁੱਖਾਂ ਲਈ ਅਰਦਾਸ ਕਰਵਾਉਂਦੇ ਨੇ, ਕਈ ਆਪਣੇ ਦੁੱਖ ਰੋਗ ਬਿਮਾਰੀ ਆਪਣੇ ਬਜ਼ੁਰਗਾਂ ਲਈ ਕਰਵਾਉਂਦੇ ਨੇ, ਕਈ ਆਪਣੇ ਬਹੁਤ ਜ਼ਿਆਦਾ ਕੰਮਾਂ ਵਾਸਤੇ ਅਰਦਾਸ ਕਰਾਉਂਦੇ ਨੇ। ਵੇਖੋ, ਜੇ ਅਸੀਂ ਜਿਹੋ ਜਿਹਾ ਕਹਿੰਦੇ ਨਾ ਅਸੀਂ ਬੀਜਾਂਗੇ, ਵੈਸਾ ਹੀ ਅਸੀਂ ਵੱਢਾਂਗੇ। ਜੋ ਸਾਡੇ ਕਰਮਾਂ 'ਚ ਲਿਖਿਆ ਹੈ ਉਹੀ ਹੋਣਾ ਹੈ, ਇਹ ਹੋਣਾ ਹੈ, ਇਹ ਕਹਿਣ ਵਾਲੀ ਗੱਲ ਹੈ। ਤੁਸੀਂ ਹਰ ਰੋਜ਼ ਪਰਮਾਤਮਾ ਦੀ ਹਜ਼ੂਰੀ ਵਿੱਚ ਨਤਮਸਤਕ ਹੋ ਕੇ ਰਵੋ। ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਬੇਨਤੀ ਕਰੋ, ਪਾਠ ਕਰਿਆ ਕਰੋ, ਕਿਸੇ ਦਾ ਬੁਰਾ ਨਾ ਮੰਗੋ, ਤਾਂ ਖੁਦ ਬਖੁਦ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੁਦ ਤੁਹਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਗੇ ਕਿ ਤੁਹਾਨੂੰ ਦੁੱਖ ਆਵੇਗਾ ਤਾਂ ਜ਼ਰੂਰ। ਇਹ ਤਾਂ ਮੈਂ ਕਹਿ ਨਹੀਂ ਸਕਦੀ ਕਿ ਕਦੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਹੀ ਨਹੀਂ ਆਏਗਾ। ਨਹੀਂ, ਦੁੱਖ ਤੁਹਾਡੀ ਜ਼ਿੰਦਗੀ 'ਚ ਆਵੇਗਾ ਜ਼ਰੂਰ, ਪਰ ਦੁੱਖ ਦੁੱਖ ਹੀ ਹੋਏਗਾ, ਹਲਕਾ ਜਿਹਾ, ਜਿਵੇਂ ਕਿ ਛੋਟੀ ਜਿਹੀ ਚੋਟ ਲੱਗ ਜਾਣਾ ਜਾਂ ਕੁਛ ਵੀ ਹੋ ਜਾਣਾ। ਮਤਲਬ ਦੁੱਖ ਦਾ ਤਾਂ ਕੋਈ ਉਹ ਨਹੀਂ ਹੈਗਾ ਨਾ ਕਿ ਕੋਈ ਕਿਸ ਤਰ੍ਹਾਂ ਦਾ ਦੁੱਖ ਆਵੇ। ਪਰ ਖਾਲਸਾ ਜੀ, ਜਿਹੜੇ ਡੂੰਘੇ ਦੁੱਖ ਹੁੰਦੇ ਨੇ ਸਦਮੇ ਵਾਲੇ, ਕਦੇ ਵੀ ਨਹੀਂ ਪਹੁੰਚਣ ਦਿੰਦੇ ਪਰਮਾਤਮਾ ਆਪਣੇ ਤੱਕ। ਚਲੋ, ਜੈਸੀ ਕਰਨੀ ਵੈਸੀ ਭਰਨੀ, ਇਹ ਵੀ ਸਹੀ ਹੈ। ਜੋ ਲਿਖਿਆ, ਜੋ ਬੀਜੋਗੇ ਉਹੀ ਵੱਢੇਗਾ, ਉਹੀ ਆਪਾਂ ਨੂੰ ਕਰਨਾ ਪਏਗਾ, ਇੱਦਾਂ ਹੀ ਹੈ। ਤੁਸੀਂ ਜੀ ਸਵੇਰੇ ਸ਼ਾਮ ਗੁਰਬਾਣੀ ਪੜ੍ਹਦੇ ਹੋ, ਤੁਹਾਨੂੰ ਜ਼ਿਆਦਾ ਪਤਾ ਹੈ ਕਿ ਹਾਂ, ਗੁਰਬਾਣੀ ਪੜ੍ਹ ਕੇ ਸਾਡੇ ਮਨ ਨੂੰ ਸਕੂਨ ਮਿਲਦਾ ਹੈ, ਗੁਰਬਾਣੀ ਨਾਲ ਮਨ ਸ਼ਾਂਤ ਰਹਿੰਦਾ ਹੈ। ਕਦੇ ਵੀ ਕਿਸੇ ਨੂੰ ਬੁਰਾ ਕਹਿਣ ਦੀ ਲੋੜ ਨਹੀਂ। ਹਾਂਜੀ, ਬੁਰਾ ਅਸੀਂ ਉੱਪਰੋਂ ਹੁਣ ਮੂੰਹ ਦੇ ਨਾਲ ਅਸੀਂ ਲੜਾਈ ਕਰਦੇ ਹਾਂ। ਚਲੋ, ਲੜਾਈ ਕਿਸੇ ਵੀ ਤਰ੍ਹਾਂ ਦੀ ਲਾ ਲਓ, ਘਰ ਵਿੱਚ ਲਾ ਲਓ, ਮਾਂ ਬਾਪ ਨਾਲ ਲਾ ਲਓ, ਧੀਆਂ ਪੁੱਤਰਾਂ ਨਾਲ ਲਾ ਲਓ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੜਾਈ ਕਰਦੇ ਹਾਂ। ਪਰ ਹਾਂ, ਜਦੋਂ ਸੁਣਿਆ ਜਾਂਦਾ ਹੈ, ਦੋਵੇਂ ਹੀ ਸਹੀ ਲੱਗਦੇ ਨੇ। ਉੱਧਰੋਂ ਉਹ ਕਹਿੰਦਾ ਉਹ ਗਲਤ ਹੈ, ਜਦੋਂ ਇੱਧਰ ਦੇ ਪੱਖ ਸੁਣੋ ਤਾਂ ਉਹ ਗਲਤ ਹੈ, ਉੱਧਰ ਦਾ ਪੱਖ ਸੁਣੋ ਤਾਂ ਆਹ ਗਲਤ ਹੈ। ਤਾੜੀ ਦੋਨਾਂ ਹੱਥਾਂ ਨਾਲ ਹੀ ਵੱਜਦੀ ਹੈ, ਕਸੂਰ ਦੋਨਾਂ ਦਾ ਹੀ ਹੁੰਦਾ ਹੈ। ਪਰ ਖਾਲਸਾ ਜੀ, ਚਲੋ ਇਸ ਦੁਨੀਆ ਤੋਂ ਕੀ ਲੈ ਜਾਣਾ ਅਤੇ ਅਸੀਂ ਇਸ ਦੁਨੀਆ ਤੋਂ ਕੀ ਲੈ ਜਾਣਾ ਹੈ। ਇਸ ਕਰਕੇ ਅਸੀਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੀਏ, ਪਾਠ ਕਰਿਆ ਕਰੀਏ। ਨਹੀਂ ਪਾਠ ਕਰਨ ਦਾ ਸਮੇਂ ਲੱਗਦਾ ਖਾਲਸਾ ਜੀ, ਤਾਂ ਅਸੀਂ ਫੋਨ 'ਤੇ ਗੁਰਬਾਣੀ ਸੁਣ ਜ਼ਰੂਰ ਸਕਦੇ ਹਾਂ। ਫੋਨ 'ਤੇ ਗੁਰਬਾਣੀ ਲਾਓ, ਨਾਲੇ ਤਾਂ ਘਰ ਦੇ ਕੋਈ ਨਾ ਕੋਈ ਕੰਮ ਕਰੀ ਜਾਂਦੇ ਹਾਂ ਅਤੇ ਨਾਲੇ ਧਿਆਨ ਗੁਰਬਾਣੀ ਵੱਲ ਜਾਂਦਾ, ਨਾਲੇ ਤਾਂ ਕੋਈ ਪਰਮਾਤਮਾ ਦਾ ਸ਼ਬਦ ਕੰਨਾਂ ਵਿੱਚ ਪੈਂਦਾ, ਨਾਲੇ ਵਾਹਿਗੁਰੂ ਦਾ ਸਿਮਰਨ ਜਾਪ ਆਪਾਂ ਕਰੀ ਜਾਈਦਾ ਹੈ। ਦੇਖੋ ਜੀ, ਆਪਾਂ ਇੱਕ ਅੰਦਾਜ਼ਾ ਲਾਉਂਦੇ ਹਾਂ ਕਿ ਜਿਵੇਂ ਦੇਖੋ, ਅਸੀਂ ਕਿਤੇ ਜਾਂਦੇ ਹਾਂ, ਕੋਈ ਗਾਣਾ ਚੱਲ ਰਿਹਾ ਹੁੰਦਾ ਹੈ, ਉਹ ਅਸੀਂ ਸੁਣਦੇ ਹਾਂ, ਅਸੀਂ ਮਨ 'ਚ ਕਈ ਵੇਲੇ ਉਹ ਗੁਣਗੁਣਾਉਣ ਵੀ ਲੱਗ ਜਾਂਦੇ ਹਾਂ। ਇਸੇ ਤਰ੍ਹਾਂ ਬਾਣੀ ਦਾ ਰਸ ਹੈ। ਜੇ ਤੁਸੀਂ ਗੁਰਬਾਣੀ ਘਰੇ ਲਗਾ ਕੇ ਰੱਖੋਗੇ ਨਾ, ਵਾਹਿਗੁਰੂ ਦਾ ਸਿਮਰਨ, ਤੇ ਉਹ ਹਮੇਸ਼ਾ ਤੁਹਾਡੇ ਫਿਰ ਨਾਲ ਨਾਲ ਹੀ ਚੱਲਣਾ ਹੈ। ਉਹ ਫਿਰ ਤੁਸੀਂ ਗੁਣਗੁਣਾਉਣ ਲੱਗ ਜੂਗੇ ਮਨ 'ਚ, ਫਿਰ ਉਹ ਇਹ ਹੋਏਗਾ ਕਿ ਤੁਹਾਨੂੰ ਪਰਮਾਤਮਾ ਨਾਲ ਜੁੜੇਗਾ, ਤੁਹਾਡਾ ਮਨ ਪਰਮਾਤਮਾ ਨਾਲ ਜੁੜੇਗਾ ਅਤੇ ਤੁਸੀਂ ਪਰਮਾਤਮਾ ਦੇ ਨਾਲ ਜੁੜੋਗੇ। ਖਾਲਸਾ ਜੀ, ਅੱਜ ਦੀ ਜੋ ਕਥਾ ਹੈ, ਅੱਜ ਦੀ ਜੋ ਹੱਡ ਬੀਤੀ ਹੈ, ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਸੀ। ਖਾਲਸਾ ਜੀ, ਉਹਨਾਂ ਨੇ ਦੱਸਿਆ ਸੀ ਕਿ ਮੇਰੇ ਇੱਕ ਬੇਟਾ ਅਤੇ ਇੱਕ ਮੇਰੀ ਬੇਟੀ ਹੈ। ਕਹਿੰਦੇ ਕਿ ਮੇਰੇ ਬੇਟਾ ਬੇਟੀ ਵੀ ਚਲੋ ਵਧੀਆ ਪੜ੍ਹ ਲਿਖ ਗਏ ਸੀਗੇ, ਘਰ 'ਚ ਵੀ ਠੀਕ ਠਾਕ ਸੀਗਾ ਬਿਲਕੁਲ, ਵੀ ਚਲੋ ਆਈ ਚਲਾਈ ਵਧੀਆ ਚੱਲੀ ਜਾਂਦੀ ਹੈ, ਵੀ ਕਿਸੇ ਅੱਗੇ ਹੱਥ ਨਹੀਂ ਸੀ ਅੱਡਣੇ ਪੈਂਦੇ। ਕਹਿੰਦੇ ਕਿ ਅਸੀਂ ਚਾਰ ਜਣੇ ਸੀ ਘਰ ਦੇ ਮੈਂਬਰ ਅਤੇ ਕਹਿੰਦੇ ਵਧੀਆ ਕੰਮਕਾਜ ਸਾਡਾ ਚੱਲਦਾ ਸੀ। ਕਹਿੰਦੇ ਕਿ ਕਾਫੀ ਸਾਲ ਹੋ ਗਏ ਸੀ, ਹੁਣ ਜਦੋਂ ਮੇਰੇ ਬੇਟੇ ਜਵਾਨ ਹੋਏ, ਬੱਚੇ ਸਾਡੇ ਜਵਾਨ ਹੋ ਗਏ, ਅਤੇ ਕਹਿੰਦੇ ਕਿ ਇਹਨਾਂ ਦੇ ਪਿਤਾ ਜੀ ਐਕਸਪਾਇਰ ਹੋ ਗਏ, ਯਾਨੀ ਕਿ ਉਹ ਮਾਤਾ ਜੀ ਦੇ ਹਸਬੈਂਡ ਐਕਸਪਾਇਰ ਹੋ ਗਏ। ਫਿਰ ਕਹਿੰਦੇ ਕਿ ਉਹਨਾਂ ਨੇ ਮਤਲਬ ਗੁਰਦੁਆਰਾ ਜਾਣਾ ਛੱਡਤਾ ਸੀਗਾ। ਕਹਿੰਦੇ ਕਿ ਘਰ ਦੇ ਵਿੱਚ ਹੀ ਰਹਿਣਾ ਕਰਨਾ, ਟੈਨਸ਼ਨ ਹੋ ਗਈ ਸੀਗੀ ਕਿ ਚਲੋ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਪਰ ਵੇਖੋ, ਘਰ ਦਾ ਗੁਜ਼ਾਰਾ ਜਿਹਨੇ ਸਾਨੂੰ ਪੈਦਾ ਕੀਤਾ ਹੈ, ਉਹਨੇ ਸਾਡੇ ਖਾਣ ਲਈ ਅੰਨ ਦਾ ਕਿਤੇ ਨਾ ਕਿਤੋਂ ਇੰਤਜ਼ਾਮ ਕਰ ਹੀ ਦੇਣਾ ਹੈ। ਭੁੱਖਿਆਂ ਤਾਂ ਕਿਸੇ ਨੂੰ ਰੱਬ ਸੌਣ ਨਹੀਂ ਦਿੰਦਾ ਹੈਗਾ। ਇਸ ਕਰਕੇ ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖੋ। ਜੇ ਉਸਨੇ ਇੱਕ ਰਾਹ ਬੰਦ ਕੀਤਾ ਹੈ ਨਾ, ਜੋ ਸਾਡੇ ਕਰਮਾਂ 'ਚ ਲਿਖਿਆ ਹੈ, ਅਸੀਂ ਆਪਣੇ ਕਰਮਾਂ ਦਾ ਲੇਖਾ ਜੋਖਾ ਭੁਗਤਦੇ ਹਾਂ, ਅਤੇ ਜੇ ਇੱਕ ਰਾਹ ਬੰਦ ਕਰਦਾ ਹੈ ਨਾ ਪਰਮਾਤਮਾ, ਬਹੁਤ ਰਾਹ ਖੋਲ੍ਹ ਦਿੰਦਾ ਹੈ। ਜੇ ਕਿਸੇ ਨੂੰ ਪਰਮਾਤਮਾ ਨੇ ਦੁੱਖ ਤਕਲੀਫ ਉਹਦੀ ਝੋਲੀ 'ਚ ਪਾਇਆ ਹੈ, ਉਹ ਉਹਦੇ ਕਰਮ ਹਨ, ਅਤੇ ਜੇ ਕਿਸੇ ਦੀ ਝੋਲੀ 'ਚ ਖੁਸ਼ੀਆਂ ਹੈ ਤਾਂ ਉਹਦੇ ਵੱਲ ਵੇਖ ਕੇ ਸੜਨਾ ਨਹੀਂ ਚਾਹੀਦਾ। ਖਾਲਸਾ ਜੀ, ਜੇ ਉਹਦੀ ਕਰਮਾਂ 'ਚ ਖੁਸ਼ੀ ਹੈ ਨਾ, ਤਾਂ ਉਹ ਵੀ ਉਸ ਵਾਹਿਗੁਰੂ ਦੀ ਦੇਣ ਹੈ। ਜੇ ਤੁਹਾਡੇ ਕਰਮਾਂ 'ਚ ਕੋਈ ਦੁੱਖ ਆਇਆ ਹੈ ਤੁਹਾਡੇ ਕਰਮਾਂ ਦੇ ਕਰਕੇ, ਉਹ ਵੀ ਹੌਲੀ ਹੌਲੀ ਕੱਟਿਆ ਜਾਊਗਾ, ਕਿਉਂਕਿ ਜੇ ਵਾਹਿਗੁਰੂ ਪਾਉਂਦਾ ਹੈ ਨਾ, ਤਾਂ ਕੱਟਦਾ ਵੀ ਉਹੀ ਹੈ। ਇਹ ਤਾਂ ਹੈ ਨਹੀਂ ਕਿ ਜੇ ਘਰ ਦੇ ਵਿੱਚੋਂ ਇੱਕ ਮੈਂਬਰ ਇੱਦਾਂ ਪੂਰਾ ਹੋ ਜਾਵੇ ਅਤੇ ਦੂਸਰਾ ਬੰਦਾ ਖਾਣਾ ਪੀਣਾ ਛੱਡ ਦਿੰਦਾ ਹੈ। ਨਹੀਂ, ਬਿਲਕੁਲ ਝੂਠ ਹੈ। ਘਰ ਦੇ ਵਿੱਚ ਕਿਸੇ ਵੀ ਜਿੰਨਾ ਮਰਜ਼ੀ ਭਰਾ ਭੈਣ ਦਾ ਵੀ ਲਗਾਵ ਹੋਵੇ ਨਾ, ਜੇ ਉਹ ਪੂਰਾ ਹੋ ਜਾਵੇ ਨਾ, ਦੁੱਖ ਜ਼ਰੂਰ ਹੁੰਦਾ ਹੈ ਹਰ ਸਮੇਂ ਮਨ ਵਿੱਚ ਕਿ ਹਾਂਜੀ ਦੁੱਖ ਜ਼ਰੂਰ ਹੁੰਦਾ ਹੈ, ਪਰ ਕੋਈ ਖਾਣਾ ਪੀਣਾ ਨਹੀਂ ਛੱਡਦਾ, ਕੋਈ ਉਹਦੇ ਨਾਲ ਨਹੀਂ ਮਰਦਾ ਅਤੇ ਨਾ ਹੀ ਕੋਈ ਉਹਦੇ ਕਰਕੇ ਆਪਣੇ ਕਿਸੇ ਸ਼ੌਕ ਨੂੰ ਦੱਬਦਾ ਹੈ। ਇਹ ਕਹਿਣ ਦੀਆਂ ਗੱਲਾਂ ਨੇ। ਵੇਖੋ, ਖਾਣਾ ਪੀਣਾ ਤਾਂ ਉਸ ਦਾ ਛੁੱਟ ਗਿਆ, ਸਭ ਕੁਛ ਉਸ ਦਾ ਛੁੱਟਿਆ, ਸਾਡਾ ਕੀ ਛੁੱਟਿਆ? ਕੁਛ ਵੀ ਨਹੀਂ। ਅਤੇ ਅਸੀਂ ਤਾਂ ਦੁਨੀਆ 'ਤੇ ਨਜ਼ਾਰੇ ਮਾਣ ਰਹੇ ਹਾਂ ਨਾ, ਅਸੀਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਦੁਨੀਆ 'ਤੇ ਹੈ ਨਾ, ਜੱਗ 'ਤੇ ਚੱਲ ਰਹੇ ਹਾਂ, ਸੰਸਾਰ ਦੇ ਵਿੱਚ ਜੋ ਵੀ ਵਾਪਰ ਰਿਹਾ ਉਹ ਦੇਖ ਰਹੇ ਹਾਂ ਨਾ। ਅਤੇ ਕਹਿੰਦੇ ਕਿ ਮੈਂ ਗੁਰਦੁਆਰਾ ਜਾਣਾ, ਮਾਤਾ ਜੀ ਨੇ ਦੱਸਿਆ ਕਿ ਮੈਂ ਗੁਰਦੁਆਰਾ ਜਾਣਾ ਛੱਡਤਾ।
ਕਹਿੰਦੇ ਵੀ ਮੇਰੇ ਬੱਚੇ ਵੀ ਬਹੁਤ ਉਦਾਸ ਰਹਿੰਦੇ ਸੀ। ਚਲੋ ਪਿਤਾ ਦਾ ਰਿਸ਼ਤਾ ਹੀ ਇਹੋ ਜਿਹਾ ਹੈ, ਜੇ ਪਿਤਾ ਨਾ ਹੋਵੇ ਤਾਂ ਮਨ 'ਚ ਦੁੱਖ ਵੀ ਰਹਿੰਦਾ ਹੈ। ਘਰ ਦੀ ਛੱਤ ਜਿਵੇਂ ਨਹੀਂ ਨਾ ਹੁੰਦੀ ਅਤੇ ਘਰ ਖੁੱਲ੍ਹਾ ਖੁੱਲ੍ਹਾ ਲੱਗਦਾ ਹੈ ਨਾ ਕਿ ਘਰ ਉੱਪਰੋਂ ਕੋਈ ਦੇਖ ਰਿਹਾ ਜਾਂ ਕੋਈ ਉੱਪਰੋਂ ਕੁਛ ਕਹੇਗਾ ਜਾਂ ਉੱਪਰੋਂ ਕੁਛ ਖਾਲੀ ਹੈ। ਇਸੇ ਤਰ੍ਹਾਂ ਸਿਰ ਦੀ ਛੱਤ ਹੁੰਦਾ ਹੈ ਇੱਕ ਬਾਪ। ਜੇ ਇੱਕ ਬਾਪ ਨਾ ਨਾ ਹੋਵੇ, ਉਸ ਬੱਚੇ ਨੂੰ ਪੁੱਛ ਕੇ ਦੇਖੋ ਜਿਸ ਦਾ ਬਾਪ ਨਹੀਂ ਹੈ। ਬਾਕੀ ਚਲੋ ਪਰਮਾਤਮਾ ਸਭ ਨੂੰ ਖੁਸ਼ ਰੱਖੇ। ਪਰਮਾਤਮਾ ਨੇ ਜੇ ਇਹ ਦੁੱਖ ਪਾਇਆ ਹੈ ਤਾਂ ਉਹਨਾਂ ਨੂੰ ਕੱਟਣ ਵਾਸਤੇ ਵੀ ਪਰਮਾਤਮਾ ਨੇ ਕੋਈ ਨਾ ਕੋਈ ਰਾਹ ਜ਼ਰੂਰ ਬਣਾਇਆ ਹੋਵੇਗਾ। ਪਰਮਾਤਮਾ ਪਹਿਲਾਂ ਹੀ ਉਹਨਾਂ ਦੇ ਦਿਲ ਡਾਢੇ ਕਰ ਦਿੰਦਾ ਹੈ ਕਿ ਜਿਨ੍ਹਾਂ ਨੂੰ ਇਹ ਦੁੱਖ ਦੇਣਾ ਹੁੰਦਾ ਹੈ ਸਹਿਣ ਵਾਸਤੇ, ਕਿ ਅਗਲਾ ਬੰਦਾ ਸਹਿ ਜ਼ਰੂਰ ਲਵੇ। ਅਤੇ ਕਹਿੰਦੇ ਕਿ ਚਲੋ, ਕਹਿੰਦੇ ਸਾਡੇ ਫਿਰ, ਕਹਿੰਦੇ ਕਿ ਮੇਰੇ ਬੇਟਾ ਸੀ, ਉਹ ਕਹਿੰਦੇ ਉਹ ਫਿਰ ਕਿਸੇ ਕੰਪਨੀ 'ਚ ਜੋਬ ਕਰਨ ਲੱਗ ਪਿਆ। ਚਲੋ ਹੁਣ ਹੌਲੀ ਹੌਲੀ ਸਾਡਾ ਕਹਿੰਦੇ ਸਰਕਲ ਸਹੀ ਹੋਣ ਲੱਗ ਪਿਆ। ਪਰ ਕਹਿੰਦੇ ਮੇਰਾ ਨਾ ਮਨ ਇੱਕ ਵਾਰ ਨਾ ਟੁੱਟ ਚੁੱਕਾ ਸੀ ਵੀ ਪਰਮਾਤਮਾ ਤੋਂ ਮੇਰਾ ਵਿਸ਼ਵਾਸ ਥੋੜ੍ਹਾ ਨਾ ਉੱਠ ਗਿਆ, ਮੇਰਾ ਮਨ ਡਗਮਗਾ ਗਿਆ। ਮੈਂ ਬਹੁਤ ਗੁਰਬਾਣੀ ਪੜ੍ਹਦੀ ਸੀ, ਮੈਂ ਰੋਜ਼ ਪਾਠ ਸੁਣਦੀ ਸੀ, ਕੀਰਤਨ ਸੁਣਦੀ ਸੀ, ਮੈਂ ਗੁਰਬਾਣੀ ਪੜ੍ਹਦੀ ਸੀ, ਮੈਂ ਗੁਰਦੁਆਰਾ ਸਾਹਿਬ ਜਾਂਦੀ ਸੀ। ਕਹਿੰਦੇ ਫਿਰ ਮੇਰਾ ਨਾ ਮਨ ਜਿਹਾ ਟੁੱਟ ਗਿਆ। ਕਹਿੰਦੇ ਮੈਂ ਸਾਲ 6 ਮਹੀਨੇ ਨਾ ਐਵੇਂ ਬਸ ਘਰ ਹੀ ਰਹਿਣਾ ਅਤੇ ਚਲੋ ਬੇਟਾ ਮੇਰਾ ਕਮਾਉਣ ਲੱਗ ਪਿਆ ਸੀਗਾ। ਫਿਰ ਵੀ ਕਹਿੰਦੇ ਚਲੋ ਮੈਂ ਵਾਹਿਗੁਰੂ 'ਤੇ ਕੋਈ ਦੋਸ਼ ਨਹੀਂ ਲਾਉਂਦੀ ਵੀ ਹਾਂ ਐਵੇਂ ਹੋਇਆ ਹੈ, ਪਰ ਕਹਿੰਦੇ ਕਿ ਮਨ ਦੇ ਵਿੱਚ ਉਦਾਸੀ ਅਤੇ ਦੁੱਖ ਜ਼ਰੂਰ ਸੀ, ਰੋਸ ਜ਼ਰੂਰ ਸੀ ਕਿ ਪਰਮਾਤਮਾ ਹਜੇ ਇੱਦਾਂ ਦਾ ਕੁਝ ਨਾ ਹੁੰਦਾ। ਪਰ ਦੇਖੋ ਪਰਮਾਤਮਾ ਦੀ ਮਰਜ਼ੀ ਹੈ, ਪਰਮਾਤਮਾ ਦੀ ਬੀਜੀ ਹੋਈ ਫਸਲ ਹੈ, ਉਹ ਕਦੋਂ ਵੱਢੇ ਇਹਦਾ ਉਹਨੂੰ ਹੀ ਪਤਾ ਹੈ। ਅਤੇ ਇਸ ਕਰਕੇ ਕਹਿੰਦੇ ਕਿ ਸਾਡੇ ਘਰ 'ਚ ਨਾ ਫਿਰ ਮੇਰੀ ਨਾ ਬੇਟੀ ਬਿਮਾਰ ਰਹਿਣ ਲੱਗ ਪਈ, ਉਹ ਵੀ ਜਵਾਨ ਸੀ। ਚਲੋ ਹੁਣ ਭਰਾ ਯਾਨੀ ਕਿ ਕਹਿੰਦੇ ਕਿ ਬੇਟਾ ਕਮਾਉਣ ਲੱਗ ਪਿਆ ਸੀ, ਕਹਿੰਦੇ ਬੇਟੀ ਵੀ ਪੜ੍ਹੀ ਲਿਖੀ ਸੀ। ਕਹਿੰਦੇ ਉਹ ਸਕੂਲ ਜਾਣ ਲੱਗ ਗਈ ਸੀਗੀ, ਵੀ ਸਕੂਲ ਪੜ੍ਹਾਉਣ ਸ਼ੁਰੂ ਹੋ ਗਈ ਸੀ। ਕਹਿੰਦੇ ਮੈਂ ਚਲੋ ਘਰ ਦਾ ਕੰਮ ਕਰ ਲੈਂਦੀ ਸੀ, ਚਲੋ ਇਹਦੇ ਨਾਲ ਸਾਡਾ ਗੁਜ਼ਾਰਾ ਚੱਲਣ ਲੱਗ ਪਿਆ। ਕਹਿੰਦੇ ਫਿਰ ਮੈਂ ਹੌਲੀ ਹੌਲੀ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ, ਆਪਣੇ ਮਨ ਨਾਲ ਆਪਣੇ ਮਨ ਨੂੰ ਖੁਦ ਸਮਝਾਇਆ ਕਿ ਵਾਹਿਗੁਰੂ ਨੇ ਚਲੋ ਜੋ ਵੀ ਕੀਤਾ ਹੈ ਉਸ ਦੀ ਮਰਜ਼ੀ ਹੈ। ਅਤੇ ਕਹਿੰਦੇ ਕਿ ਮੇਰੀ ਬੇਟੀ ਫਿਰ ਸਕੂਲ ਜਾਣ ਲੱਗ ਪਈ। ਕਹਿੰਦੇ ਥੋੜ੍ਹਾ ਕੁ ਚਿਰ ਹੋਇਆ, 6 ਕੁ ਮਹੀਨੇ ਪਏ, ਮੇਰੀ ਬੇਟੀ ਬਿਮਾਰ ਹੋ ਗਈ। ਕਹਿੰਦੇ ਉਹ ਐਸੀ ਬਿਮਾਰ ਹੋਈ ਵੀ ਪਤਾ ਨਹੀਂ ਜਿਵੇਂ ਕਿਸੇ ਨੇ ਕੁਝ ਕਰ ਦਿੱਤਾ ਹੁੰਦਾ ਹੈ। ਚਲੋ ਲੋਕ ਸੜਦੇ ਵੀ ਬਹੁਤ ਨੇ ਕਿਸੇ ਦੀ ਤਰੱਕੀ ਤੋਂ, ਅਤੇ ਹੋ ਵੀ ਸਕਦਾ ਹੈ ਕੁਝ ਇਹੋ ਜਿਹਾ ਹੋਵੇ। ਕਹਿੰਦੇ ਕਿ ਬੇਟੀ ਬਿਮਾਰ ਹੋ ਗਈ। ਕਹਿੰਦੇ ਮੇਰੇ ਮਨ 'ਚ ਬਹੁਤ ਟੈਨਸ਼ਨ ਰਹਿਣ ਲੱਗ ਪਈ, ਇੱਕ ਇੱਕ ਕਮਾਈ ਦਾ ਸਾਧਨ ਸੀ, ਜੇ ਹੁਣ ਇਹ ਵੀ ਘਰ ਬੈਠ ਗਈ ਤਾਂ ਇੱਕ ਬੱਚੇ ਦੇ ਸਿਰ 'ਤੇ ਪੂਰਾ ਭਾਰ ਆ ਜਾਏਗਾ ਸਾਰਿਆਂ ਦਾ ਖਰਚਾ ਚੁੱਕਣ ਦਾ। ਕਹਿੰਦੇ ਕਿ ਮੈਂ ਬਹੁਤ ਮਨ ਪਰੇਸ਼ਾਨ। ਕਹਿੰਦੇ ਮੈਂ ਗੁਰੂ ਘਰ ਗਈ ਸੁਬਾਹ, ਕਹਿੰਦੇ 4:30 ਵਜੇ ਗ੍ਰੰਥੀ ਸਾਹਿਬ ਜੀ ਪਾਠ ਕਰਦੇ ਨੇ, ਪਾਠੀ ਸਾਹਿਬ। ਕਹਿੰਦੇ ਉਸ ਤੋਂ ਬਾਅਦ ਮੈਂ ਗੁਰਦੁਆਰਾ ਸਾਹਿਬ ਝਾੜੂ ਫੇਰਨ ਲੱਗ ਪਈ ਵੀ ਚਲੋ ਪਰਮਾਤਮਾ ਜਿਵੇਂ ਵੀ ਤੇਰੀ ਮਰਜ਼ੀ ਹੈ। ਕਹਿੰਦੇ ਮੇਰੀ ਅੱਖਾਂ 'ਚ ਦੁੱਖ ਸੀ, ਮੇਰੀ ਅੱਖਾਂ 'ਚੋਂ ਹੰਝੂ ਨਹੀਂ ਸੀ ਰੁਕ ਰਹੇ, ਐਵੇਂ ਦਿਲ ਪਰੇਸ਼ਾਨ ਜਿਹਾ ਸੀ। ਪਰ ਕਹਿੰਦੇ ਚਲੋ, ਮੈਂ ਕਿਹਾ ਵਾਹਿਗੁਰੂ ਦੇ ਘਰ ਜਾਂਦੇ ਹਾਂ। ਦੇਖੋ, ਜੇ ਤੁਸੀਂ ਆਪਣਾ ਦੁੱਖ ਗੁਰਦੁਆਰਾ ਸਾਹਿਬ ਜਾ ਕੇ ਫੋਲਦੇ ਹੋ ਨਾ ਰੱਬ ਨਾਲ, ਤਾਂ ਉਹ ਦੁੱਖ ਤੁਹਾਡਾ ਖੁਸ਼ੀ ਵਿੱਚ ਬਦਲ ਜੇਗਾ, ਕਿਉਂਕਿ ਤੁਸੀਂ ਆਪਣਾ ਦੁੱਖ ਰੱਬ ਨੂੰ ਸੁਣਾ ਰਹੇ। ਕੋਈ ਬਣਾਉਟੀ ਰੱਬ ਤੇ ਹੈ ਨਹੀਂ ਵੀ ਜਿਹੜਾ ਕੋਈ ਸਾਧੂ ਜਾਂ ਕੋਈ ਸਾਧੂ ਆ ਗਿਆ, ਉਦੋਂ ਅਸੀਂ ਦੁੱਖ ਦੱਸਿਆ। ਨਹੀਂ, ਤੁਸੀਂ ਆਪਣਾ ਦੁੱਖ ਦੱਸਣਾ ਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਹੱਥ ਜੋੜ ਕੇ ਬਹਿ ਜਾਓ, ਤੁਸੀਂ ਪਾਠ ਸੁਣੋ, ਤੁਸੀਂ ਰੱਬ ਨਾਲ ਗੱਲਾਂ ਕਰੋ। ਰੱਬ ਕਿਉਂ ਨਹੀਂ ਸੁਣਦਾ? ਸੁਣਦਾ ਹੈ ਜੀ ਰੱਬ। ਤੁਸੀਂ ਕਰਕੇ ਤਾਂ ਵੇਖੋ ਕਿੰਨਾ ਆਨੰਦ ਆਉਂਦਾ ਹੈ। ਜੇ ਤੁਸੀਂ ਰੱਬ ਨਾਲ ਛੋਟੀਆਂ ਛੋਟੀਆਂ ਗੱਲਾਂ ਕਰੋਗੇ ਨਾ ਕਿ ਵਾਹਿਗੁਰੂ, ਮੇਰਾ ਆਹ ਦੁੱਖ ਤੁਸੀਂ ਹੀ ਕੱਟਣਾ ਹੈ, ਮੈਨੂੰ ਤੁਹਾਡੇ 'ਤੇ ਪੂਰਾ ਭਰੋਸਾ ਹੈ ਵਾਹਿਗੁਰੂ ਜੀ। ਅਤੇ ਕਹਿੰਦੇ ਕਿ ਕਿਸੇ ਵੀ ਅਵਸਥਾ 'ਚ ਆ ਕੇ ਨਾ ਪਰਮਾਤਮਾ ਤੁਹਾਡਾ ਸਾਥ ਦੇਣ ਵਾਸਤੇ ਜ਼ਰੂਰ ਆਏਗਾ। ਕਰਕੇ ਤਾਂ ਵੇਖੋ। ਕਹਿੰਦੇ ਇੱਕ ਅਰਦਾਸ ਕਰਨ ਦਾ ਤਰੀਕਾ ਆਉਣਾ ਚਾਹੀਦਾ ਹੈ, ਇੱਕ ਬੇਨਤੀ ਕਰਨ ਦਾ ਤਰੀਕਾ ਆਉਣਾ ਚਾਹੀਦਾ ਹੈ। ਉੱਚਾ ਹੋ ਕੇ ਮੈਂ ਕੀ ਲੈਣਾ, ਜਦ ਮੇਰੀ ਨੀਵੇਂ ਹੋ ਕੇ ਰੱਬ ਸੁਣ ਲੈਂਦਾ ਹੈ। ਮੈਂ ਘਮੰਡ ਨੂੰ ਕੀ ਕਰਨਾ, ਜੇ ਚੁੱਪਚਾਪ ਸ਼ਾਂਤੀ 'ਚ ਹੀ ਮੈਨੂੰ ਸਭ ਕੁਛ ਮਿਲ ਜਾਂਦਾ ਹੈ ਨਾ। ਅਤੇ ਇਸ ਕਰਕੇ ਕਹਿੰਦੇ ਮੈਂ ਨਾ ਉੱਥੇ ਰੱਬ ਅੱਗੇ ਇਹੀ ਅਰਦਾਸ ਕਰਾਂ। ਅਤੇ ਕਹਿੰਦੇ ਪਾਠੀ ਸਿੰਘ ਜੀ ਨੇ ਨਾ ਗੁਰਦੁਆਰਾ ਸਾਹਿਬ ਕੀਤੀ, ਅਲੌਸਮੈਂਟ ਕੀਤੀ ਕਿ ਸਭ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਵੀ ਅੱਜ ਚੁਪਹਿਰਾ ਸਾਹਿਬ ਗੁਰਦੁਆਰਾ ਸਾਹਿਬ ਕੱਟਿਆ ਜਾਏਗਾ। ਚਲੋ, ਸ਼ਹੀਦ ਸਿੰਘਾਂ ਦਾ ਕਹਿੰਦੇ ਗੁਰਦੁਆਰਾ ਸੀਗਾ। ਮੈਂ ਵੀ ਕਹਿੰਦੇ ਚਲੋ ਜੋਤ 'ਚ ਥੋੜ੍ਹਾ ਜਿਹਾ ਘਿਓ ਪਾਇਆ ਅਤੇ ਮੈਂ ਵੀ ਚੁਪਹਿਰੇ ਸਾਹਿਬ ਵਿੱਚ ਹਾਜ਼ਰੀ ਭਰੀ। ਅਸੀਂ 12 ਵਜੇ ਮੈਂ ਕਹਿੰਦੇ ਆ ਗਈ ਇੱਥੇ। ਮੈਂ ਆਪਣੀ ਬੇਟੀ ਨੂੰ ਵੀ ਨਾਲ ਲੈ ਕੇ, ਕਹਿੰਦੇ ਉਹਦੇ ਕੋਲ ਬੈਠਿਆ ਤਾਂ ਨਹੀਂ ਜਾ ਰਿਹਾ ਸੀ, ਦੀਵਾਰ ਦੀ ਢੋਅ ਲਾ ਕੇ ਅਤੇ ਸਿਰਹਾਣਾ ਰੱਖ ਕੇ ਕਹਿੰਦੇ ਮੈਂ ਆਪਣੀ ਬੇਟੀ ਨੂੰ ਬਿਠਾਇਆ। ਮੈਨੂੰ ਕਿਉਂਕਿ ਕਹਿੰਦੇ ਉਹਦੇ ਰੋਗ ਦਾ ਪਤਾ ਹੀ ਨਹੀਂ ਲੱਗ ਰਿਹਾ ਸੀ। ਡਾਕਟਰ ਕਹਿੰਦੇ ਕਿ ਵੈਸੇ ਹੀ ਕਮਜ਼ੋਰੀ ਹੈ, ਵੀ ਉੱਠਿਆ ਬੈਠਿਆ ਨਹੀਂ ਜਾ ਰਿਹਾ। ਅਤੇ ਉਹ ਕਹਿ ਰਹੀ ਸੀ ਕਿ ਮੈਨੂੰ ਕੁਛ ਸਮਝ ਨਹੀਂ ਆ ਰਿਹਾ, ਵੀ ਇੱਦਾਂ ਮਾਇੰਡ ਅਪਸੈਟ ਜਿਹਾ ਥੋੜ੍ਹਾ, ਅਤੇ ਜਾਂ ਫਿਰ ਕੁਛ ਕਿਸੇ ਨੇ ਕੀਤਾ ਹੀ ਕਰਾਇਆ ਸੀ। ਚਲੋ ਮਾਂ ਬਾਪ ਕਿਤੇ ਨਾ ਕਿਤੇ ਧੱਕੇ ਬਥੇਰੇ ਖਾਂਦੇ ਆ ਨਾ, ਕਹਿੰਦੇ ਕਿ ਬੱਚਾ ਠੀਕ ਹੋ ਜੇ, ਚਲੋ ਪਰਮਾਤਮਾ ਜਲਦੀ ਤੋਂ ਜਲਦੀ ਠੀਕ ਹੋ ਜੇ। ਕਹਿੰਦੇ ਵੀ ਚਲੋ ਮੈਂ ਤਾਂ ਰੱਬ 'ਤੇ ਆਸ ਰੱਖ ਕੇ ਬੇਟੀ ਨੂੰ ਵੀ ਗੁਰਦੁਆਰਾ ਸਾਹਿਬ ਲਿਆਈ ਅਤੇ ਕਹਿੰਦੇ ਮੈਂ ਆਪ ਵੀ ਬੈਠ ਕੇ ਚੁਪਹਿਰਾ ਸਾਹਿਬ ਕੀਤਾ। ਕਹਿੰਦੇ ਗੁਰਦੁਆਰਾ ਸਾਹਿਬ 'ਚ ਪਾਠੀ ਸਿੰਘ ਜੀ ਨੇ ਕਿਹਾ ਕਿ ਆਪਾਂ ਹੁਣ ਲਗਾਤਾਰ ਹਰ ਸੰਡੇ ਚੁਪਹਿਰੇ ਸਾਹਿਬ ਕਰਾਂਗੇ। ਅਤੇ ਚਲੋ ਠੀਕ ਹੈ ਨਾ ਕਿ ਗੁਰਬਾਣੀ ਨਾਲ ਜੋੜਦੇ ਨੇ, ਉਹ ਵੀ ਗੁਰਬਾਣੀ ਨਾਲ ਜੁੜਦੇ ਹੈ ਨਾ ਜਦੋਂ 1, 2, 3, ਫਿਰ ਸਾਡਾ ਮਨ ਉਹੋ ਜਿਹਾ ਹੋ ਜਾਂਦਾ ਹੈ। ਫਿਰ ਮਨ ਨੂੰ ਇਹ ਹੁੰਦਾ ਕਿ ਫਟਾਫਟ ਕੰਮ ਕਰੀਏ ਅਤੇ ਚਲੋ ਗੁਰਦੁਆਰਾ ਸਾਹਿਬ ਚੱਲੀਏ। ਇਹ ਰੂਟੀਨ ਬਣ ਜਾਂਦੀ ਹੈ। ਫਿਰ ਐਵੇਂ ਜਿਵੇਂ ਆਪਾਂ ਰੋਟੀ ਖਾਈਏ, ਆਪਾਂ ਨੂੰ ਪਤਾ ਹੁੰਦਾ ਹੈ ਕਿ ਇੰਨੇ ਵਜੇ ਮੈਂ ਰੋਟੀ ਖਾਣੀ ਹੈ, ਫਿਰ ਉਹ ਆਪਾਂ ਨੂੰ ਇਸੇ ਤਰ੍ਹਾਂ ਹੀ ਭੁੱਖ ਨਾਮ ਦੀ ਵੀ ਲੱਗਦੀ ਹੈ। ਨਾਮ ਵਿੱਚ, ਗੁਰਬਾਣੀ ਵਿੱਚ ਬਹੁਤ ਸ਼ਕਤੀ ਹੈ ਖਾਲਸਾ ਜੀ। ਤੁਸੀਂ ਕਰਕੇ ਤਾਂ ਵੇਖੋ, ਇੱਕ ਪਾਠ ਸ਼ੁਰੂ ਕਰ ਲਓ ਕਿ ਅੱਜ ਮੈਂ ਚੌਪਈ ਸਾਹਿਬ ਦੇ ਪਾਠ ਕਰਨੇ ਨੇ। ਦੇਖੋ ਉਹ 'ਚ ਵੀ ਕਿੰਨਾ ਮਜ਼ਾ ਹੈ, ਉਹ 'ਚ ਵੀ ਕਿੰਨਾ ਆਨੰਦ ਹੈ, ਉਹ 'ਚ ਵੀ ਕਿੰਨਾ ਫਾਇਦਾ ਹੈ। ਵੇਖੋ, ਪੜ੍ਹਨ ਵਾਲੇ ਨੂੰ ਵੀ ਆਉਂਦਾ ਹੈ, ਸੁਣਨ ਵਾਲੇ ਨੂੰ ਵੀ ਆਨੰਦ ਆਉਂਦਾ ਹੈ ਅਤੇ ਵਾਹਿਗੁਰੂ ਮਿਹਰ ਕਰਦੇ ਨੇ। ਕੋਈ ਬੁਰੀ ਬਿਮਾਰੀ, ਕਲਾ ਕਲੇਸ਼ ਘਰ ਦੇ ਵਿੱਚ ਨਹੀਂ ਰਹਿੰਦਾ। ਸੁਖਮਨੀ ਸਾਹਿਬ ਸੁੱਖਾਂ ਦੀ ਮਣੀ, ਜਪਜੀ ਸਾਹਿਬ, ਜਾਪ ਸਾਹਿਬ, ਅਗਰ ਕੋਈ ਬੰਦਾ ਹਰ ਰੋਜ਼ ਪੰਜ ਗੁਰਬਾਣੀਆਂ ਦਾ ਪਾਠ ਕਰਕੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਣੇ ਕੰਮ ਕਾਜ ਸ਼ੁਰੂ ਕਰੇ ਨਾ ਖਾਲਸਾ ਜੀ, ਉਸ ਤੋਂ ਵਧੀਆ ਦੁਨੀਆ 'ਤੇ ਕੋਈ ਬੰਦਾ ਨਹੀਂ, ਕਿਉਂਕਿ ਜਿਹਨੂੰ ਇਹ ਪਤਾ ਹੈ ਕਿ ਮੈਂ ਵਾਹਿਗੁਰੂ ਨੂੰ ਵੀ ਥੋੜ੍ਹਾ ਜਿਹਾ ਟਾਈਮ ਦੇਣਾ ਹੈ, ਮੈਂ ਆਪਣੇ ਗੁਰੂ ਨੂੰ ਵੀ ਕੁਛ ਟਾਈਮ ਦੇਣਾ ਹੈ। ਅਤੇ ਖਾਲਸਾ ਜੀ, ਚਲੋ ਜਿੰਨਾ ਕੁ ਟਾਈਮ ਮਿਲਦਾ ਹੈ, ਉਸ ਹਿਸਾਬ ਨਾਲ ਜਪੁਜੀ ਸਾਹਿਬ ਕਰ ਲਿਆ ਕਰੋ, ਰਹਿਰਾਸ ਸਾਹਿਬ ਕਰ ਲਿਆ ਕਰੋ, ਕਿਸੇ ਵੀ ਤਰ੍ਹਾਂ ਮਤਲਬ ਗੁਰੂ ਨਾਲ ਮਨ ਨੂੰ ਜੋੜੋ ਖਾਲਸਾ ਜੀ, ਵਾਹਿਗੁਰੂ ਤੁਹਾਡੇ ਨਜ਼ਦੀਕ ਹੋ ਕੇ ਖੁਦ ਸੁਣਨਗੇ। ਕਹਿੰਦੇ ਕਿ ਮੈਂ ਚੁਪਹਿਰਾ ਸਾਹਿਬ ਵਿੱਚ ਬੱਚੀ ਦੀ ਹਾਜ਼ਰੀ ਭਰਾਈ, ਬੱਚੀ ਵਿੱਚ ਲੇਟ ਵੀ ਗਈ, ਬੈਠ ਵੀ ਗਈ। ਕਹਿੰਦੇ ਬਹੁਤ ਔਖਾ ਸੀ ਉਸਨੂੰ 4 ਘੰਟੇ ਬੈਠਣਾ, ਕਿਉਂਕਿ ਬਿਮਾਰ ਨੂੰ ਤਾਂ ਅੱਧਾ ਘੰਟਾ ਹੀ ਬਹੁਤ ਔਖਾ ਲੱਗਦਾ ਹੈ, ਪਰ ਕਹਿੰਦੇ ਉਹ ਬੈਠੀ ਰਹੀ, ਉਹ ਵੀ ਗੁਟਕਾ ਸਾਹਿਬ ਲੈ ਕੇ ਢੋ ਲਾ ਕੇ ਅਤੇ ਪਾਠ ਵਿੱਚ ਕਰਦੀ ਰਹੀ। ਹੌਲੀ ਹੌਲੀ ਕਹਿੰਦੇ ਹੌਲੀ ਹੌਲੀ ਚਲੋ ਇੱਦਾਂ ਹੀ ਮੈਂ ਨਾ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਆਪਣੇ ਪਿੰਡ ਵਿੱਚ ਗੁਰਦੁਆਰਾ ਸਾਹਿਬ 'ਚ ਹੀ ਭਰਾਉਣ ਲੱਗ ਪਈ। ਚਲੋ ਜੇ ਉਹ ਠੀਕ ਹੋ ਜਾਂਦੀ, ਮੈਂ ਇਹੀ ਸੁੱਖਣਾ ਸੁੱਖੀ ਸੀ, ਪਰਮਾਤਮਾ ਅੱਗੇ ਬੇਨਤੀ ਕੀਤੀ ਸੀ ਕਿ ਹੇ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਦੋਂ ਮੇਰੀ ਬੇਟੀ ਠੀਕ ਹੋ ਜਾਵੇਗੀ, ਮੈਂ ਤੁਹਾਡੇ ਦਰਬਾਰ 'ਤੇ ਜ਼ਰੂਰ ਲੈ ਕੇ ਆਵਾਂਗੀ। ਮੈਂ ਧੰਨ ਧੰਨ ਬਾਬਾ ਰਾਮਦਾਸ ਜੀ, ਸਤ ਵਾਹਿਗੁਰੂ ਜੀ, ਮੈਂ ਵੀ ਇੱਥੇ ਆਪਣੀ ਬੇਟੀ ਨੂੰ ਜ਼ਰੂਰ ਮੱਥਾ ਟਿਕਾ ਕੇ ਲੈ ਕੇ ਜਾਵਾਂਗੀ, ਇਸ਼ਨਾਨ ਕਰਵਾ ਕੇ ਲੈ ਕੇ ਜਾਵਾਂਗੀ। ਕਹਿੰਦੇ ਜਦੋਂ ਪੰਜ ਸੱਤ ਚੁਪਹਿਰੇ ਹੋ ਗਏ, ਕਹਿੰਦੇ ਕਿ ਮੇਰੀ ਬੇਟੀ ਦੀ ਅਚਾਨਕ ਕਹਿੰਦੇ ਬਹੁਤ ਤਬੀਅਤ ਖਰਾਬ ਹੋ ਗਈ, ਪਹਿਲਾਂ ਫਿਰ ਵੀ ਠੀਕ ਸੀ। ਕਹਿੰਦੇ ਮੈਂ ਬਹੁਤ ਟੈਨਸ਼ਨ 'ਚ ਆ ਗਈ ਕਿ ਹੁਣ ਕੀ ਹੋ ਰਿਹਾ ਹੈ ਰੱਬਾ, ਇਹ ਤੇਰੇ ਕਿਹੋ ਜਿਹੇ ਰੰਗ ਨੇ। ਕਹਿੰਦੇ ਉਹਨੂੰ ਇੰਨਾ ਤੇਜ਼ ਬੁਖਾਰ ਚੜ੍ਹਿਆ, ਬਹੁਤਾ ਤੇਜ਼ ਬੁਖਾਰ। ਕਹਿੰਦੀ ਉਹ ਤਾਂ ਕੰਬਣ ਲੱਗ ਪਈ, ਤਰੇਲੀਆਂ ਆਉਣ ਲੱਗ ਪਈਆਂ। ਕਹਿੰਦੇ ਮੈਂ ਬਹੁਤ ਘਬਰਾਈ, ਮੈਂ ਰੋਂਦੀ ਰੋਂਦੀ ਕਹਿੰਦੇ ਮੈਂ ਆਪਣੇ ਨਾਲ ਵਾਲੇ ਪੜੋਸੀਆਂ ਦੇ ਘਰ ਗਈ। ਉੱਥੋਂ ਕਹਿੰਦੇ ਉਹਨਾਂ ਨੂੰ ਮੈਂ ਕਿਹਾ ਕਿ ਡਾਕਟਰ, ਕਹਿੰਦੇ ਚਲੋ ਡਾਕਟਰ ਆਏ, ਡਾਕਟਰ ਕੋਲ ਲੈ ਕੇ ਗਏ, ਚਲੋ ਗੱਡੀ 'ਚ ਫਟਾਫਟ ਕੁੜੀ ਨੂੰ ਪਾ ਲਿਆ। ਚਲੋ ਇੰਨਾ ਹੀ ਹਮਦਾਇਕ ਸਹਾਇਕ ਠੀਕ ਹੈ ਕਿ ਕੋਈ ਔਖੇ ਵੇਲੇ ਤੁਹਾਡੇ ਕੰਮ ਆ ਜਾਵੇ ਨਾ, ਉਹ ਤੋਂ ਵੱਡਾ ਆਪਣੇ ਆਪ ਨਾਲ ਰਿਸ਼ਤਾ ਕੋਈ ਨਹੀਂ ਹੁੰਦਾ। ਜੇ ਕੋਈ ਦੁਖੀ ਟਾਈਮ 'ਤੇ ਤੁਹਾਡੇ ਨਾਲ ਕੋਈ ਸੱਤ ਬਗਾਨਾ ਵੀ ਖੜ੍ਹ ਜਾਵੇ ਨਾ, ਤਾਂ ਉਹ ਆਪਣਾ ਹੀ ਹੁੰਦਾ ਹੈ। ਆਪਣਿਆਂ ਦਾ ਕੀ ਕਰਨਾ ਹੈ ਜਦ ਕੋਲ ਰਹਿ ਕੇ ਉਹ ਤਮਾਸ਼ਾ ਵੇਖਣ। ਇਹੋ ਜਿਹੇ ਆਪਣਿਆਂ ਦਾ ਕੋਈ ਫਾਇਦਾ ਨਹੀਂ ਹੈ ਖਾਲਸਾ ਜੀ। ਤੁਸੀਂ ਬੇਗਾਨੇ ਬਣ ਕੇ ਕਿਸੇ ਦੀ ਹੈਲਪ ਕਰੋ, ਤੁਹਾਨੂੰ ਉਹ ਇੰਨੀਆਂ ਕੁ ਦੁਆਵਾਂ ਦੇ ਜਾਏਗਾ ਨਾ ਕਿ ਕਈ ਪਾਪ ਕਰਮ ਕੱਟੇ ਜਾਣਗੇ। ਅਤੇ ਤੁਸੀਂ ਕਿਸੇ ਦੀ ਸਹਾਇਤਾ ਕਰਦੇ ਹੋ, ਕਿਸੇ ਦੁਖੀ ਬੰਦੇ ਦੀ ਸਹਾਇਤਾ ਕਰਦੇ ਹੋ, ਵਾਹਿਗੁਰੂ ਤੁਹਾਨੂੰ ਕਦੇ ਆਂਚ ਨਹੀਂ ਆਉਣ ਦਿੰਦੇ। ਕਹਿੰਦੇ ਚਲੋ ਉੱਥੇ ਗਈ, ਉੱਥੇ ਡਾਕਟਰਾਂ ਨੇ ਕਹਿੰਦੇ ਟਰੀਟਮੈਂਟ ਸ਼ੁਰੂ ਕੀਤਾ। ਕਹਿੰਦੇ ਕਿ ਥੋੜ੍ਹੇ ਕੁ ਦਿਨ, 4-5 ਦਿਨ ਹੋਏ, ਮੇਰੀ ਬੇਟੀ ਬਿਲਕੁਲ ਤੰਦਰੁਸਤ ਹੋ ਗਈ ਪਹਿਲਾਂ ਵਾਂਗੂ। ਕਹਿੰਦੇ ਕਿ ਹੁਣ ਕਹਿੰਦੇ ਵੀ 15-20 ਦਿਨ ਹੋ ਗਏ, ਹੁਣ ਉਹ ਚੰਗੀ ਤਰ੍ਹਾਂ ਤੁਰਨ ਫਿਰਨ ਵੀ ਲੱਗ ਪਈ ਹੈ, ਖਾਣ ਪੀਣ ਵੀ ਲੱਗ ਗਈ ਹੈ। ਦੇਖੋ ਵਾਹਿਗੁਰੂ ਜੀ, ਸਿਰਫ ਰੱਬ ਇੱਕ ਇਮਤਿਹਾਨ ਜ਼ਰੂਰ ਲੈਂਦਾ ਹੈ ਕਿ ਬੰਦਾ ਕਿੱਥੇ ਤੱਕ ਰਹਿ ਸਕਦਾ ਹੈ? ਬੰਦੇ 'ਚ ਕਿੰਨਾ ਕੁ ਸਬਰ ਹੈ? ਸਿਰਫ ਰੱਬ ਸਬਰ ਪਰਖਦਾ ਹੈ। ਸਬਰ ਆਪਣਾ ਟੁੱਟਣ ਨਾ ਦਿਆ ਕਰੋ। ਇਹ ਤਾਂ ਰੱਬ ਨੇ ਵੱਡੀ ਵੱਡੀ ਲੋਕਾਂ, ਕਈਆਂ ਰਿਸ਼ੀਆਂ ਮੁਨੀਆਂ ਦੀ, ਕਈ ਭਗਤਾਂ ਦੀ ਵੀ ਪ੍ਰੀਖਿਆ ਲਿੱਤੀ ਸੀ ਕਿ ਇਹ ਇੰਨੇ ਜੋਗਾ ਹੈ ਵੀ ਹੈ। ਐਵੇਂ ਤਾਂ ਨਹੀਂ ਕੋਈ ਰਿਸ਼ੀ ਮੁਨੀ ਇੰਨੇ ਮਹਾਨ ਹੋ ਗਏ, ਕਬੀਰ ਦਾਸ, ਰਵਿਦਾਸ ਜੀ, ਐਵੇਂ ਤਾਂ ਨਹੀਂ, ਕਿਉਂਕਿ ਮਨ ਸ਼ਾਂਤ ਅਤੇ ਸਬਰ ਨਾਲ ਭਰਿਆ ਹੋਇਆ ਸੀ। ਅਤੇ ਇਸ ਕਰਕੇ ਖਾਲਸਾ ਜੀ, ਵਾਹਿਗੁਰੂ 'ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਜੇ ਕੋਈ ਦੁੱਖ ਤਕਲੀਫ ਆਉਂਦਾ ਵੀ ਹੈ ਨਾ ਖਾਲਸਾ ਜੀ, ਉਹ ਵੀ ਤੁਹਾਡੇ ਘਰ ਤੋਂ ਛੂ ਮੰਤਰ ਹੋ ਜਾਏਗਾ ਜੇ ਤੁਸੀਂ ਵਾਹਿਗੁਰੂ ਦਾ ਜਾਪ ਕਰੋਗੇ, ਵਾਹਿਗੁਰੂ ਨਾਲ ਜੁੜੋਗੇ। ਵਾਹਿਗੁਰੂ ਦਾ ਮਤਲਬ ਕਹਿੰਦੇ ਨੇ ਕਿ ਵਾਹਿਗੁਰੂ ਨਾਲ ਜੁੜਨਾ, ਨਾਮ ਨੂੰ ਕਦੇ ਵੀ ਟੁੱਟਣ ਨਾ ਦਿਓ, ਮਨੋਂ ਵਿਸਾਰੋ ਨਾ ਕਦੇ ਨਾਮ ਨੂੰ, ਕਿਉਂਕਿ ਜੇ ਸਾਡੇ ਮੁਖ 'ਚੋਂ, ਸਾਡੇ ਮਨੋਂ ਤਨੋਂ ਨਾਮ ਵਿਸਰ ਗਿਆ ਨਾ, ਤਾਂ ਅਸੀਂ ਇੱਕ ਭੂਤ ਪ੍ਰੇਤ 'ਚ ਅਤੇ ਸਾਡੇ 'ਚ ਕੋਈ ਫਰਕ ਨਹੀਂ ਰਹੇਗਾ। ਸਾਡੇ ਮਨ 'ਚ ਹਮੇਸ਼ਾ ਵਾਹਿਗੁਰੂ ਦਾ ਜਾਪ ਜ਼ਰੂਰ ਚੱਲਣਾ ਚਾਹੀਦਾ ਹੈ ਖਾਲਸਾ ਜੀ, ਅਤੇ ਨਾਮ ਲੈਣਾ ਚਾਹੀਦਾ ਹੈ ਰੱਬ ਦਾ। ਦੇਖੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦੀ ਝੋਲੀ 'ਚ ਇੰਨੀ ਵੱਡੀ ਖੁਸ਼ੀ ਪਾਈ ਕਿ ਉਹ ਠੀਕ ਹੋ ਗਏ। ਫਿਰ ਕਹਿੰਦੇ ਉਹ ਦਰਸ਼ਨ ਦੀਦਾਰੇ ਲਈ ਗੁਰਦੁਆਰਾ ਸਾਹਿਬ ਗਏ, ਧੰਨਵਾਦ ਕੀਤਾ ਪਰਮਾਤਮਾ ਦਾ ਕਿ ਸ਼ੁਕਰੀਆ ਪਰਮਾਤਮਾ, ਚਲੋ ਜਿੰਨਾ ਕੁ ਸੰਤਾਪ ਸੀ ਤੁਸੀਂ ਕੱਟ ਲਿਆ ਏ। ਦੇਖੋ, ਜੇ ਤੁਸੀਂ ਬਾਣੀ ਨਾਲ ਜੁੜਦੇ ਹੋ ਨਾ, ਜੇ ਦੁੱਖ ਤੁਹਾਨੂੰ ਸਾਲ ਦਾ ਹੈ ਨਾ, ਉਹ 6 ਮਹੀਨੇ 'ਚ ਕੱਟ ਹੋ ਜਾਏਗਾ, ਠੀਕ ਹੈ। ਪਰ ਇੰਨਾ ਕੁ ਵਿਸ਼ਵਾਸ ਰੱਖੋ ਆਪਣੇ ਗੁਰੂ 'ਤੇ ਕਿ ਗੁਰੂ ਤੁਹਾਡੇ ਉੱਤੇ ਆਂਚ ਨਹੀਂ ਆਉਣ ਦੇਗਾ। ਵਾਹਿਗੁਰੂ ਤੁਹਾਡੇ ਉੱਤੇ ਮਿਹਰ ਭਰਿਆ ਹੱਥ ਜ਼ਰੂਰ ਰੱਖਣਗੇ ਅਤੇ ਤੁਹਾਡੀ ਜ਼ਰੂਰ ਸੁਣਨਗੇ। ਰੱਬ, ਵਾਹਿਗੁਰੂ, ਕਈਆਂ ਦੇ ਕਈ ਅੱਲਾ ਪੀਰ ਜੋ ਵੀ ਹਨ ਨਾ ਖਾਲਸਾ ਜੀ, ਤੁਸੀਂ ਉਹਨਾਂ ਨੂੰ ਜਪੋ, ਕੋਈ ਬਾਤ ਗੱਲ ਨਹੀਂ। ਹਰ ਇੱਕ 'ਚ ਸਿਰਫ ਇੰਨਾ ਹੀ ਕਿਹਾ ਹੁੰਦਾ ਹੈ ਕਿ ਸਬਰ, ਸੰਤੋਖ ਅਤੇ ਨਿੰਦਿਆ ਚੁਗਲੀ ਤੋਂ ਪਰਹੇਜ਼ ਕਰੋ। ਦੂਜਾ ਕੋਈ ਗ੍ਰੰਥ ਕਿਸੇ ਵਿੱਚ ਕੁਝ ਗਲਤ ਨਹੀਂ ਲਿਖਿਆ ਹੋਇਆ ਹੈ, ਪਰ ਚਲੋ ਅਸੀਂ ਮਨਮੁਖ ਹਾਂ ਨਾ ਵਿਅਕਤੀ, ਸਾਨੂੰ ਨਹੀਂ ਇੰਨਾ ਪਤਾ ਹੈ। ਇਸ ਕਰਕੇ ਗੁਰਬਾਣੀ ਨਾਲ ਜੁੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕਰਿਆ ਕਰੋ, ਘਰ ਵਿੱਚ ਸੁੱਖ ਸ਼ਾਂਤੀ ਆਏਗੀ। ਸੁਖਮਨੀ ਸਾਹਿਬ ਦੇ ਪਾਠ ਘਰ ਵਿੱਚ ਲਗਾ ਕੇ ਰੱਖਿਆ ਕਰੋ, ਇਹਦੇ ਨਾਲ ਵੀ ਨੈਗੇਟਿਵ ਸ਼ਕਤੀਆਂ ਦੂਰ ਹੁੰਦੀਆਂ ਨੇ ਅਤੇ ਪੋਜ਼ੀਟਿਵ ਵਾਈਬ ਆਉਂਦੀ ਨੇ। ਸੁਬਾਹ ਸੁਬਾਹ ਅਗਰਬੱਤੀ, ਧੂਫ ਜੋ ਵੀ ਤੁਸੀਂ ਸਵੇਰੇ ਸਵੇਰੇ ਘਰ ਵਿੱਚ ਜਗਾਉਂਦੇ ਹੋ, ਦੀਆ ਜਲਾਉਂਦੇ ਹੋ, ਕੁਝ ਵੀ ਕਰਦੇ ਹੋ ਨਾ, ਉਹਦੇ ਨਾਲ ਵੀ ਘਰ ਵਿੱਚ ਨੈਗੇਟਿਵਿਟੀ ਜਾਂਦੀ ਹੈ ਅਤੇ ਪੋਜ਼ੀਟਿਵਿਟੀ ਆਉਂਦੀ ਹੈ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।